ਦਿਖਾਓ
ਅੱਛਾ, ਉਹ ਸੰਜੜਾ ਦੇ ਰਹੇ ਆ, ਬੱਚੇ ਲਾ ਬਈ ਮਾੜਾ ਕਿੱਥੇ ਬੰਦਾ।
ਬੱਚੇ ਲਾ ਬਈ। ਉਹ ਮੁੰਡਿਓ ਕਿਹੜਾ ਓਏ, ਬੱਚੇ ਛੱਡੋ ਥੱਲੇ ਬਾਈ, ਗੈਲ ਨੂੰ ਹੋ ਜਾ ਮੜ ਜੇ।
ਛੱਡੀ ਉਹਦੇ ਥੱਲੇ
ਆੜੀ ਉਹ ਨਾ ਕਰ ਅੰਦਰ, ਉਹ ਨਾ ਕਰੀ। ਜਿਹੜਾ ਨਵਾਂ ਮਾਲ ਆਇਆ ਉਹ ਬੰਨਣਾ, ਦੂਸਰਾ ਵੀ ਬੰਨਣਾ, ਠੀਕ ਆ? ਹਾਂ, ਕਿਹੜੀ ਹੈ ਚਾਰ ਬੱਚਿਆਂ ਵਾਲੀ?
ਓਏ ਲਵੇ ਰਹੋ।
ਹਾਂ।
ਹਾਂ ਜੀ, ਇਹ ਹੈ ਝੋਲਾ ਖੋਲੀ ਬਾਈ।
ਇਹਨੂੰ ਕਰੀ ਮੜਾ ਇੱਥੋਂ ਇੱਥੋਂ ਸਿੱਧੀ ਮੜਾ, ਛੱਡ ਦੇ, ਛੱਡ ਦੇ, ਛੱਡ ਦੇ।
ਓਏ ਆਓ ਬਾਈ
ਉਹ ਲਵੇ ਉਹ ਹੋ ਜਾ ਲਵੇ ਉੱਥੇ।
ਰਾਜੂ, ਉੱਥੇ ਕਰੀ ਪਰਾਂ ਨੂੰ।
ਉਰੇ ਲਓ ਜੀ, ਲਓ।
ਹਾਂ, ਸਮਾਰ ਕੇ ਦਿਖਾ ਦੇ।
ਚੱਲ ਬੋਲ ਵੀਰੇ, ਮੈਨੂੰ ਜਾਇਜ਼ ਜਿਹਾ ਪੈਸੇ ਬੋਲ ਦੇ,
ਅਰੇ ਦੂਏ ਹੱਡ ਦੀ।
ਬੋਲ ਦੇ, ਬੋਲ ਦੇ ਜਾਇਜ਼ ਪੈਸੇ।
ਬੱਚੇ ਬੱਚੇ ਨੇ ਲਾ ਕੇ ਦੇਖਣੇ।
ਦੇਖ, ਇੱਕ ਬੱਚੇ ਨਾ ਦੇਖੀ ਜਾਈਂ, ਉਹਨੇ ਕੱਲੇ ਕਿੱਧਰ ਗਿਆ ਬੰਦਾ?
ਓਏ ਭਾਈ, ਜਿਹੜਾ ਮਾਲਕ ਹੈ ਉਹ ਆਓ
ਬੋਲੋ ਬੋਲੋ।
ਬੱਚੇ ਨਾ ਦੇਖੀ ਜਾਈਂ ਕੱਲੇ, ਬੱਚੇ ਦਾ ਹੈਗੇ ਬਲੂਰ ਜੇ।
ਰੇ।
ਠੀਕ ਹੈ ਜੀ,
ਬੱਕਰੀ ਦੇ ਮੂੰਹ ਮੱਥਾ ਦੇਖ ਕੇ ਪੈਸੇ ਮੰਗੀ।
ਠੀਕ ਹੈ ਜੀ।
ਹਾਂ, ਬੋਲ ਦੇ।
ਵੀ ਇਹਦਾ ਨੱਬੇ ਹਜ਼ਾਰ ਆ,
ਹਾਂ, ਤੇਰੀ ਮਰਜ਼ੀ ਹੈ
ਇੱਧਰ ਆ ਜਾਓ।
ਮਰਜ਼ੀ ਤੁਹਾਡੇ ਨਾਲ ਆ।
ਤੂੰ ਵੀ ਲਾ ਬਈ ਕੁਛ।
ਯਾਰ। ਬੱਕਰੀ ਦੇ ਮੂੰਹ ਮੱਥਾ ਦੇਖ ਨਾ, ਪੈਸੇ ਤਾਂ ਮੰਗ ਲਏ ਆ। ਹਾਈਟ ਵਾਲੀ ਥੋੜਾ, ਬੱਚੇ ਦੇਖੀ ਨਾ ਚਾਰ ਯਾਰ ਥੱਲੇ ਦਾ ਅਸੀਂ ਤਾਂ ਪਾਉਣਾ ਨਹੀਂ ਭਰਾ।
ਥੱਲੋਂ ਵੀ ਦੇਖ ਮੀਆਂ, ਗੜਬੇ ਵਾਂਗੂ ਫਸੀ ਆ ਖੜੀ।
ਤੂੰ ਹਾਈਟ ਵਾਲੀ ਬੱਕਰੀ ਦੇ ਦੇ, ਮੂੰਹ ਮੱਥੇ ਵਾਲੀ ਦੇ ਦੇ।
ਅੱਗੇ ਆ ਜਾ ਵੀਰੇ ਮਾੜਾ ਜਿਹਾ ਉਰੇ।
ਹਾਈਟ ਵਾਲੀ ਦੇਖ ਲਾ।
ਹਾਂ,
ਅੱਗੇ ਆ ਜਾ ਮਾੜਾ ਜਿਹਾ।
ਕੋਈ ਨਾ ਕੋਈ ਨਾ ਕੋਈ।
ਚੱਲ ਕੱਚੀ ਨਹੀਂ ਮੰਗਦਾ ਰਾਜੂ, ਸੋਹਣੇ ਤਰ
ਆ ਜਾਓ।
ਹਾਂ
ਤੀਹ ਹਜ਼ਾਰ ਦੀ ਬੱਕਰੀ ਪਾ ਦੇ। ਬੱਕਰੀ ਵੱਲੀ ਦੇਖ ਕੇ ਦੇਖ ਮੜਾ ਆ, ਉਹੀ ਨਾ ਦੇਖੀ ਚੱਲ।
ਉਹ ਬਾਈ, ਤੁਹਾਡਾ
ਤੀਹ ਹਜ਼ਾਰ ਰੁਪਇਆ।
ਹਾਂ
ਲਾਣੇਦਾਰ ਕਿਹੜਾ ਯਾਰ?
ਆ ਗਏ ਜੀ, ਆ ਗਏ, ਆ ਗਏ, ਆ ਗਏ।
ਲਾਣੇਦਾਰ ਆਪ ਹੀ ਆ ਇਹ।
ਨੇੜੇ ਤਾਂ ਆ ਜਾਓ।
ਤੁਹਾਨੂੰ ਦਿਖਾ।
ਲਾਣੇਦਾਰ ਕਿਹੜਾ, ਨੇੜੇ ਆਓ।
ਹਾਂ, ਬੋਲ ਬੋਲ।
ਨਹੀਂ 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 ਮੀਆਂ, ਨਹੀਂ।
ਗਲਤ ਨਹੀਂ ਮੰਗਿਆ ਮੈਂ ਯਾਰ। ਗੱਲ ਸੁਣ, ਤੂੰ ਚਾਰ ਬੱਚੇ ਦੇਖੀ ਨਾ, ਬੱਕਰੀ ਨਹੀਂ ਦੇਖਦਾ ਤੂੰ? ਬੱਕਰੀ ਦੇ ਕੰਨ ਛੋਟੇ ਯਾਰ ਰਾਜੂ, ਸਿੰਗ ਖੜੇ ਯਾਰ, ਦੇਖ ਲੈ।
ਪਤਾ ਜੀ ਮੈਨੂੰ ਤਾਂ ਸਾਰਾ ਪਤਾ ਹੈ, ਸਨੱਖ ਨਹੀਂ ਐਡਾ ਹੈਗਾ।
ਹਾਂ ਹਾਂ, ਸਨੱਖ ਬਣਾ ਨਹੀਂ ਹੈਗਾ, ਪਰ ਜਿਹਨੇ ਸਾਂਭ ਲਈ, ਸੁਣ ਇੱਧਰ, ਜਿਹਨੇ ਸਾਂਭ ਲਈ ਉਹਦੇ ਬੱਚੇ ਉਹ ਹੋ ਜਾਣਗੇ। ਤੈਨੂੰ ਪਤਾ ਨਹੀਂ ਬੱਚੇ ਵੀ ਕਿੱਥੋਂ ਉਹ ਕਰਦੇ ਆ, ਬੱਚੇ ਵੀ ਪਾਲਦੇ ਨਹੀਂ ਹੈਗੇ।
ਲੈ ਛੱਡ।
ਗੱਲ ਤਾਂ ਮੀਆਂ ਸਾਰੀ ਸਾਹਮਣੇ ਵਾਲੇ ਆ।
ਹਾਂ, ਫਿਰ ਉਹ ਵੀ ਸਾਰੇ ਅਸੀਂ ਵੀ ਸਾਂਭ ਕੇ ਗਾਂਹ ਫਿਰ ਦੋ ਰੁਪਏ ਵਟਾਂਗੇ
ਚੱਲ ਕੋਈ ਨਹੀਂ ਛੋਟੇ ਭਾਈ, ਤੂੰ ਬਜਾ ਦਾ ਦੱਸ ਵੀ ਕਿੰਨੇ ਪੈਸੇ ਲੈਣੇ
ਵਜ੍ਹਾ ਦੱਸਦੀ ਜੀ ਮੈਂ ਤੁਹਾਨੂੰ
ਯਾਰ। ਇਹ ਤੋਂ ਘੱਟ ਨਹੀਂ ਹੋਣੀ। ਬਸ ਮੈਂ ਟੂ the point ਦੱਸ ਦੇ ਤੈਨੂੰ ਵੀ ਅਸੀਂ ਕਹਿ ਦਾਂਗੇ।
ਦੱਸੋ।
ਬੋਲ ਤੇ ਫੜਾਈਏ ਪੈਸੇ।
ਦੱਸਤਾ ਮੈਂ ਤਾਂ ਤੁਹਾਨੂੰ। ਨਹੀਂ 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 ਨਹੀਂ
ਇਕੱਤੀ ਦੀ ਪਾਉਣੀ ਆ, ਬੱਤੀ ਦੀ ਪਾਉਣੀ ਆ, ਤੇਤੀ ਦੀ ਪਾਉਣੀ ਆ,
ਨਹੀਂ ਮੀਆਂ, ਮਾਂ ਜਮੀ ਨਹੀਂ ਪਾਉਣੀ।
ਚੱਲੀ ਚੱਲ।
ਪੈਂਤੀ ਦੀ ਪਾਉਣੀ ਆ? ਚੱਲ ਫਿਰ ਲੈ।
ਦੋ ਘੱਟ ਚਾਲੀ ਦੀ ਪਾਉਣੀ ਐ।
ਨਹੀਂ ਨਹੀਂ।
ਸਾਂਭ ਫਿਰ ਬੱਕਰੀ।
ਹੋਰ ਬੱਕਰੀ ਵੱਲੀ ਵੀ ਦੇਖਣਾ, ਇਹ ਜੀ ਕਿਹੜੀ ਗੱਲ ਆ?
ਹਾਂ, ਗਾਹਕ ਅਸੀਂ ਦੋਏ ਖੜੇ ਆ, ਚੱਕ ਦਾਂਗੇ ਫੁੱਟੇ। ਭਾਈ ਦੇ ਨਹੀਂ ਜਿਹੜੀ ਜ਼ਬਾਨ ਹੈ, ਵੀਡੀਓ ਬਣੀ ਜਾਂਦੀ ਹੈ। ਕਿਉਂ ਵੀ?
ਨਹੀਂ, ਕੋਈ ਚੱਕਰ ਨਹੀਂ।
ਹਾਂ, ਆ ਚੱਲੀਏ।
ਹਾਂ।